ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ YouTube channel ਤੇ। ਤੇ ਅੱਜ ਦਾ ਰਿਐਕਸ਼ਨ ਆਪਾਂ ਕਰਨ ਜਾ ਰਹੇ ਹਾਂ ਜੀ, ਬਹੁਤ ਘੈਂਟ ਜੀ funny ਜੀ ਵੀਡੀਓ ਆ ਤੇ ਘਰ ਵਾਲੀ ਦੇ ਨਾਲ ਦੀ ਗਲੀ ਵਿੱਚ ਪੇਕੇ ਨੇ। ਤੇ ਆਓ ਜੀ ਵੀਡੀਓ ਕਰਦੇ ਹਾਂ ਸ਼ੁਰੂ।
ਘਰ ਵਾਲੀ ਦੇ ਨਾਲ ਦੀ ਗਲੀ ਵਿੱਚ ਪੇਕੇ ਨੇ, ਤੜਕੇ ਜਾ ਕੇ ਆਥਣ ਨੂੰ ਉਹ ਮੁੜ ਆਉਂਦੀ ਐ। ਓ
ਘਰ ਵਾਲੀ ਦੇ ਨਾਲ ਦੀ ਗਲੀ ਵਿੱਚ ਪੇਕੇ ਨੇ, ਜਾ ਕੇ ਸਵੇਰੇ ਆਥਣ ਨੂੰ ਉਹ ਮੁੜ ਆਉਂਦੀ ਐ। ਰੋਂਦੇ ਨਿਆਣੇ ਮੇਰੇ ਪੱਲੇ ਪਾ ਜਾਂਦੀ।
ਵਾਹ!
ਮੰਮੀ ਆਪਣੀ ਨਾ ਸ਼ਾਪਿੰਗ ਉੱਤੇ ਤੁਰੀ ਰਹਿੰਦੀ ਐ।
ਕਿਉਂ ਜੀ?
ਘਰ ਵਾਲੀ ਦੇ ਨਾਲ ਦੀ ਗਲੀ ਵਿੱਚ ਪੇਕੇ ਨੇ, ਤੜਕੇ ਜਾ ਕੇ ਆਥਣ ਨੂੰ ਉਹ ਮੁੜ ਆਉਂਦੀ ਐ।
ਦੋ ਆਪਣੀਆਂ ਦੋ ਮੇਰੀਆਂ ਤੂੰ ਪਕਾ ਲਈਂ ਵੇ, ਨਾਲੇ ਇੱਧਰ ਆ ਜਾ, ਸਬਜੀ ਇੱਧਰ ਬਣੀ ਪਈ
ਬਣੀ ਪਈ ਐ।
ਆਪਣੇ ਰਿਸ਼ਤੇਦਾਰਾਂ 'ਚ ਉਹ ਖੁਸ਼ ਰਹਿੰਦੀ, ਮੇਰੀ ਵਾਰੀ ਬੂਥੀ ਉਹਦੀ ਸੜੀ ਰਹਿੰਦੀ ਐ।
ਖੁਸ਼ ਰਹਿੰਦੀ, ਉੱਠੀ ਉਹਦੀ ਸੜੀ ਰਹਿੰਦੀ ਐ। ਓ ਘਰ ਵਾਲੀ ਦੇ ਨਾਲ ਦੀ ਗਲੀ ਵਿੱਚ ਪੇਕੇ ਨੇ, ਤੜਕੇ ਜਾ ਕੇ ਆਥਣ ਨੂੰ ਉਹ ਮੁੜ ਆਉਂਦੀ ਐ।
ਉਹ ਬੜੇ ਆਉਂਦੀ ਆ। ਹਾਂਜੀ, ਸਾਰੇ ਦੱਸਿਓ ਜੀ ਭੈਣ ਭਰਾ ਜਿੰਨੇ ਆਪਣੇ ਚੈਨਲ ਨਾਲ ਜੁੜੇ ਆ ਕਿ ਵੀਡੀਓ ਕਿਵੇਂ ਦੀ ਲੱਗੀ ਆ, ਤੇ ਵੀਡੀਓ ਨੂੰ ਲਾਈਕ ਕਰ ਦਿਓ ਤੇ ਕਮੈਂਟ ਕਰਕੇ ਦੱਸਿਓ ਕਿਵੇਂ ਦੀ ਵੀਡੀਓ, ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਵੀਡੀਓ ਨੂੰ ਜੀ। ਤੁਹਾਡੇ ਲਈ ਵੀਡੀਓ ਆਪਾਂ ਬਣਾਉਂਦੇ ਇੰਨੀ ਮਿਹਨਤ ਕਰਕੇ, ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਆ ਕਰੋ। ਤੇ ਜਿਹੜੇ ਭੈਣ ਭਰਾ ਨਵੇਂ ਆਪਣੇ ਚੈਨਲ ਨਾਲ ਜੁੜੇ, ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ, ਕਿਉਂਕਿ ਬੈਲ ਆਈਕਨ ਨੂੰ ਪ੍ਰੈਸ ਕਰ ਲਿਓ, ਕਿਉਂਕਿ ਆਉਣ ਵਾਲੀ ਵੀਡੀਓ ਹਰ ਤੁਹਾਡੇ ਤੱਕ ਪਹੁੰਚ ਸਕੇ। ਤੇ ਠੀਕ ਹੈ ਜੀ, ਮਿਲਦੇ ਆਪਾਂ ਕੋਈ ਅਗਲੀ ਨਵੀਂ ਵੀਡੀਓ ਦੇ ਵਿੱਚ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।